ਇੱਥੋਂ ਅਗਲੇ ਥਣਾਂ ਦੀ ਚਵਾਈ ਕਰ ਸਕਦੇ ਹੋ ਚੈੱਕ, ਪੂਰੀ ਪੋਲੀ ਆ ਗਈ ਤੇ ਪਿਛਲਿਆਂ ਚੋਂ ਵੀ ਮਾਰ ਦਿਓ ਜੀ। ਬਸ ਛੱਡ ਦਿਓ ਜੀ। ਸਾਹੀਵਾਲ ਤੁਸੀਂ ਮੈਂ ਇਹ ਕਹੂੰਗਾ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਇਦਾਂ ਦੀ ਸਾਹੀਵਾਲ ਤਾਂ ਪਹਿਲੀ ਵਾਰ ਦੇਖ ਰਿਹਾ ਇੰਨੀ ਠੰਡੀ ਸੀਲ। ਇਹ ਅਗਲਿਆਂ ਚੋਂ ਕੇਰਾਂ ਹੋਰ ਮਾਰ ਦੇ। ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਗੱਗੀ ਕੋਲ ਪਹੁੰਚੇ ਪਏ ਆ। 8 ਤੋਂ 9 ਨਗ ਦਿਖਾ ਦਾਂਗੇ, ਇੱਕ ਤਾਜੀ ਸੂਈ ਮੱਝ ਦਿਖਾ ਦਾਂਗੇ ਤੇ ਗੱਬਣ ਵੈੜਾਂ ਵੀ ਦਿਖਾ ਦਾਂਗੇ, ਤਾਜੀ ਸੂਈ ਵੀ ਦਿਖਾ ਦਾਂਗੇ ਤੇ ਇੱਕ ਨਾ ਤੁਹਾਨੂੰ ਮਤਲਬ ਵੱਛੀ ਵੀ ਦਿਖਾ ਦਾਂਗੇ ਬਹੁਤ ਕਮਾਲ ਦੀ। ਟੌਪ ਦੇ ਸੀਮਨ ਦੀ ਆ ਬਾਈ ਕਹਿੰਦਾ, ਸਟਰਾ ਵੀ ਦਿਖਾ ਦਾਂਗੇ ਤੇ ਇੱਕ ਵੈੜ ਆ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਪਸ਼ੂ ਤਾਂ ਇਹ ਮੰਨ ਲਓ ਵੀ ਟੌਪ ਤੋਂ ਟੌਪ ਦਾ, ਠੰਡਾ ਸੀਲ ਬਿਲਕੁਲ, ਚੰਗੇ ਦੁੱਧ ਵਾਲਾ, ਚੰਗੀ ਕੁਆਲਿਟੀ ਵਾਲਾ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਗੱਗੀ ਫਿਰ। ਹੋਰ ਕਿਵੇਂ ਆ?
ਠੀਕ ਆ, ਵਧੀਆ ਵੀਰੇ।
ਚੜ੍ਹਦੀ ਕਲਾ?
ਕਿਰਪਾ ਵੀਰੇ ਬਾਬੇ ਨਾਨਕ ਦੀ।
ਠੀਕ ਆ ਗੱਲ।
ਹਾਂਜੀ ਵੀਰੇ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਵੀਰੇ ਆਪਣਾ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਵੈੜਾਂ ਕਿਵੇਂ, ਠੰਡੀ ਜਮਾ?
ਬਿਲਕੁਲ ਠੰਡੀ ਵੀਰੇ, ਐਂ ਐਂ ਬਈ ਵੀਰੇ, ਹਾਂ ਵੀਰੇ, ਸਾਹੀਵਾਲ।
ਇਹ ਸਾਹੀਵਾਲ ਟੱਚ ਆ ਗਈ। ਹਾਂ, ਨਹੀਂ ਇਹਨਾਂ 'ਚ ਇੱਕ ਸ਼ਿਕਾਇਤ ਹੁੰਦੀ ਆ ਵੀ ਇਹ ਗਰਮ ਹੁੰਦੀਆਂ। ਠੰਡੀ ਸੀਲ ਸਾਹੀਵਾਲ ਮੈਂ ਇਹ ਕਹੂੰਗਾ ਜੇ 1000 ਵੈੜ ਦੇਖ ਲਓਗੇ ਇੱਕ ਨਿਕਲੂਗੀ।
ਹਾਂਜੀ ਵੀਰੇ, ਜਮਾ ਸੀਲ, ਜਮਾ ਸੀਲ, ਕੋਈ ਡਰਦੀ ਨਹੀਂ, ਕੁਛ ਨਹੀਂ ਕਰਦੀ।
ਟਾਮੀ ਟੱਲੀ। ਥਣ ਲੇਵੇ ਦੀ ਜਮਾ ਸਾਫ।
ਜਮਾ ਸਾਫ ਵੀਰੇ।
ਦੋ ਦੋ ਧਾਰਾਂ ਮਾਰੀ ਦੇ ਮੈਂ ਕਹਿੰਦਾ ਇਹਦੀਆਂ ਯਾਰ ਸ਼ੁਰੂਆਤ ਦੇ ਵਿੱਚ। ਉਹ ਪੂੰਛ ਚੱਕਦੀ ਆ, ਉਹ ਇੰਨੀ ਠੰਡੀ ਵੈੜ ਨਹੀਂ ਦੇਖੀ ਕਦੇ ਸਾਹੀਵਾਲ ਨਾ। ਇਹ
ਲਾ ਲਿਆ ਬਾਈ, ਬੱਚਾ ਛੱਡੋ ਨਾ ਛੱਡੋ, ਕੋਈ ਚੱਕਰ ਨਹੀਂ ਬੱਚੀ ਨੂੰ।
ਠੀਕ ਆ ਗੱਲ ਵੀ ਇਹ ਨਿਸ਼ਾਨੀ ਹੈ ਨਾ ਦੇਸੀ ਦੀ ਹੈ ਨਾ।
ਹਾਂ।
ਤੇ ਇੱਥੋਂ ਕਰਾ ਦੇ ਚੈੱਕ, ਬਸ ਜ਼ਿਆਦਾ ਦਾ ਥੱਲੇ ਨਾ ਖਰਾਬ ਕਰ। ਬੱਚਾ ਕੀ ਹੈ ਗੱਗੀ ਨਾਲ?
ਮਗਰ ਵੀਰੇ ਮੇਲ ਆ।
ਬਾਹਰ ਛੱਡ ਦੇ, ਤੋਰ ਦੋ ਜੀ ਖੋਲ ਕੇ। ਲੈ ਸੱਜਣੋ, ਬਾਕੀ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਗੁਰੀ ਭਲਵਾਨਾਂ ਵਾਂਗੂ ਤੁਰਦੀ ਆ ਬਾਈ।
ਸਿਰਾ ਕੰਮ ਹੀ ਆ। ਸੂਆ ਗੱਗੀ ਕਿਹੜਾ ਰਹੂਗਾ ਇਹਦਾ?
ਸੂਆ ਵੀਰੇ ਜਮਾ ਓਰੀਜਨਲ ਦੂਜਾ, ਚੌਥੇ ਦਿਨ ਦਾ ਸੂਆ, 13 ਕਿਲੋ ਜਮਾ ਨੈਟ ਬੌਲੀ ਤਿਆਰ।
4 ਦਿਨ ਦੀ ਸੂਈ, 13 ਕਿਲੋ ਬੌਲਾ ਬਾਈ ਕਹਿੰਦਾ ਹਾਜ਼ਰ ਆ।
ਹਾਂਜੀ ਵੀਰੇ। ਦੇਖੀ।
ਸਾਹੀਵਾਲ ਤੁਸੀਂ ਮੈਂ ਇਹ ਕਹੂੰਗਾ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਇਦਾਂ ਦੀ ਸਾਹੀਵਾਲ ਤਾਂ ਪਹਿਲੀ ਵਾਰ ਦੇਖ ਰਿਹਾ ਇੰਨੀ ਠੰਡੀ ਸੀਲ। ਇਹ ਅਗਲਿਆਂ ਚੋਂ ਕੇਰਾਂ ਹੋਰ ਮਾਰ ਦੇ ਗੱਗੀ। ਵਾ ਲੈ ਚੱਲ। ਇਦਾਂ ਦੀ ਠੰਡੀ ਸਾਹੀਵਾਲ ਮੈਂ ਇਹ ਕਹੂੰਗਾ ਵੀ ਬਹੁਤ ਘੱਟ ਨਿਕਲਦੀ ਆ, ਬਹੁਤ ਘੱਟ। ਤੇ ਰੰਗ ਵਾਈਜ਼, ਅਡਰ ਕੁਆਲਿਟੀ ਤੇ ਨਸਾਂ ਨੁਸਾਂ ਲੇਵੇ ਤੇ ਨਾ ਇੱਥੋਂ ਕਰ ਸਕਦੇ ਹੋ ਚੈੱਕ। ਆਹ ਕੁਆਲਿਟੀ ਆ ਇਹ ਵੈੜ ਚ। 13 ਕਿਲੋ ਤਾਂ ਨਾ ਬਾਈ ਕਹਿੰਦਾ ਬੌਲੀ ਹਾਜ਼ਰ ਆ, ਚੌਥੇ ਦਿਨ ਆ, ਜਾਨ ਵਾਲੀ ਵੱਛੀ ਆ ਗਈ, ਵਜੂਦ ਵਾਲੀ। ਤੇ ਜਿੰਨੀ ਚੌੜੀ ਬਾਡੀ ਆ ਓਨੀ ਚੌੜਾ ਮੈਂ ਕਹੂੰਗਾ ਮੱਲੋ ਇਹਦਾ ਅਡਰ ਆ ਗਿਆ ਥੱਲੇ ਤੋਂ।
ਹਾਂਜੀ ਵੀਰੇ। ਵੀਰੇ ਦੇਖ, ਆਪਾਂ ਪਹਿਲਾਂ ਧਾਰਾਂ ਮਾਰੀਆਂ, ਫੇਰ ਬਹਿ ਜਾ ਬਾਈ ਥੱਲੇ।
ਠੀਕ ਆ ਗੱਲ।
ਲੈ।
ਤੇ
ਮੈਂ ਕਹਿਣਾ ਚਾਹੇ ਯਾਰ ਕੁਛ ਮਰਜ਼ੀ ਕਰਦੇ ਆ ਬਹਿ ਜਾਓ, ਜਮਾ ਠੰਡੀ ਸੀਲ, ਬੱਚਾ ਛੱਡੋ ਨਾ ਛੱਡੋ ਕੋਈ ਚੱਕਰ ਨਹੀਂ।
ਗਰਮ ਗੁਰਮ ਜਮੀ ਨਹੀਂ।
ਜਮਾ ਹੀ ਭੋਰਾ ਵੀ ਨਹੀਂ, ਕੋਈ ਸੀਨ ਹੀ ਨਹੀਂ ਯਾਰ।
ਠੀਕ ਆ ਗੱਲ ਆ। ਠੰਡੀ ਦਾ ਪੂਰੀ ਫੁੱਲ ਆ ਵੀ ਅੱਜ ਦੇ ਟਾਈਮ 'ਚ ਤਾਂ ਬਰਫ ਆ ਜਮੀ, ਹਨਾ।
ਹਾਂਜੀ ਵੀਰੇ। ਬਾਈ ਯਾਰ ਜੇ ਤੋਕੜ ਵੀ ਗਾਂ ਲੱਤ ਮਾਰ ਜੇ ਤਾਂ ਵੀ ਜ਼ਿੰਮੇਵਾਰੀ ਆਪਣੀ ਦੀ।
ਤੋਕੜ ਦੀ ਵੀ ਗਾਰੰਟੀ?
ਹਾਂਜੀ ਵੀਰੇ, ਆਪਣੇ ਪਿੰਡ ਦੀ ਗਾਂ ਗਈ।
ਠੀਕ ਆ ਗੱਲ। ਸੁਭਾਅ ਦੀ ਠੰਡੀ ਆ?
ਪਹਿਲੇ ਸੂਏ ਜਮਾ ਠੰਡੀ ਵੀਰੇ, ਪਹਿਲੇ ਸੂਏ ਵੀ 16 ਕਿਲੋ ਦਿੱਤਾ ਵੱਛੀ ਨੇ।
ਠੀਕ ਆ ਗੱਲ।
ਹਾਂਜੀ ਵੀਰੇ।
ਠੰਡੀ ਆ ਲੱਭੀ ਓਏ। ਸੁਭਾਅ ਦੀ ਠੰਡੀ ਆ ਨਾ।
ਜਮਾ ਠੰਡੀ ਹੈ ਵੀਰੇ। ਹਾਂਜੀ ਵੀਰੇ, ਹਾਂਜੀ।
ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਧਾਰਾਂ।
ਜਮਾ ਠੰਡੀ ਹੈ ਵੀਰੇ, ਜਮਾ ਰੂੰ ਵਰਗੀ ਆ ਧਾਰ ਵੀ ਚੋਣ ਦੀ।
ਚਵਾਈ ਵੀ ਮੈਂ ਇਹ ਕਹੂੰਗਾ ਯਾਰ
ਇੱਕ ਨੰਬਰ ਹੈ ਵੀਰੇ।
ਬਾਹਲੀ ਅਸਲ ਚਵਾਈ ਲੱਗਿਆ ਤੇ ਠੰਡੀ ਦਾ ਨਜਾਇਜ਼ ਠੰਡੀ ਆ, ਹੱਦ ਤੋਂ ਵੱਧ ਠੰਡੀ ਆ ਨਾ।
ਹਾਂਜੀ ਹਾਂਜੀ ਵੀਰੇ, ਪੂਰੀ ਠੰਡੀ ਹੈ ਵੀਰੇ।
ਪੈਸੇ ਗੱਗੀ ਕਿੰਨੇ ਇਹਦੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, 75,000 ਦੀ ਵੱਛੀ ਦੇ ਦਾਂ।
75 ਦੀ।
ਹਾਂਜੀ ਵੀਰੇ,
ਤੁਸੀਂ ਇਹਨੂੰ ਨਾ 75,000 ਚ ਇਹ ਮੰਨ ਕੇ ਲਓ ਵੀ ਤੁਸੀਂ ਇੱਕ 1.5 ਲੱਖ ਵਾਲੀ ਮੱਝ ਨੂੰ ਟੱਕਰ ਦੇਣ ਜਾ ਰਹੇ ਹੋ ਨਾ, ਜਿੱਦਾਂ ਦੀ ਇਹਦੀ ਕੁਆਲਿਟੀ ਆ ਗਈ।
ਮੱਝ ਲੈ ਰਹੇ ਹੋ। ਹਾਂਜੀ ਹਾਂਜੀ ਵੀਰੇ, ਹਾਂਜੀ
ਤੇ ਬਾਕੀ ਥੋੜਾ ਜਿਹਾ ਪਰਾਂ ਨੂੰ ਕਰਦੀ ਲੈ, ਧੱਕਾ ਦੇ ਤੋਂ ਵੀ ਨਹੀਂ ਪਰਾਂ ਹੁੰਦੀ, ਨਿਆਣੇ ਦੀ ਵੀ ਜ਼ਰੂਰਤ ਨਹੀਂ ਹੈਗੀ ਇਹਨੂੰ।
ਹਾਂਜੀ ਵੀਰੇ।
ਐਦਾਂ ਦੀ ਬੈੜ ਆ ਗਈ ਬਾਈ ਕਹਿੰਦਾ ਸਿਰਫ ਨਾ ਤੁਹਾਨੂੰ 75 ਦੀ ਦੇ ਦਾਂਗੇ। ਕਰ ਦੂਗੀ 15 ਕਿਲੋ ਦੁੱਧ?
ਨਾਰਮਲ ਵੀਰੇ 16-17 ਕਿਲੋ ਦੁੱਧ ਵੀਰੇ ਊਂ ਦੇਊਗੀ ਇਹ ਬੈੜ, ਫੈਟ ਵੀ ਚੰਗੀ ਰਹੂ ਵੀਰੇ।
15 ਕਿਲੋ। ਇਹਦੀ ਫੈਟ ਵੀ ਚੰਗੀ ਰਹੂਗੀ।
ਐ ਮੰਨ ਲਾ ਵੀ HF ਦਾ 25, ਇਹਦਾ 16-17।
ਤੇ ਮਾਰ ਲੱਭੀ 2 ਨੰਬਰ ਵਾਲੀ ਹੁਣ HF ਤੇ ਕੈਮਰਾ ਮਾਰ, ਕੁਆਲਿਟੀ ਕਰਾ ਚੈੱਕ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ, ਤੇ ਨਾਲੇ ਕਰਾ ਦੀ ਯਾਰ ਇਹਦਾ ਕੱਦ ਕਾਠ ਇੱਥੋਂ ਚੈੱਕ ਓਏ।
ਇਹਦੇ ਬਈ ਫੁੱਲ ਵੱਡੀ ਹੈ ਵੀਰੇ।
ਫੁੱਲ ਵੱਡੀਆਂ ਚ ਆ ਗਈ। ਚੀਜ਼ਾਂ ਤਾਂ ਇਹ ਸੱਜਣ ਨੇ ਲਿਆਂਦੀਆਂ ਨੇ, ਫਿਰ ਲਿਆਂਦੀਆਂ ਲੇਟ ਨੇ ਪਰ ਲਿਆਂਦੀਆਂ ਅਸਲ ਨੇ, ਦੰਦਾਂ 'ਚ ਹੀ ਆ,
ਆ ਜਾ ਵੀਰੇ, ਫਿਰ ਦੰਦ ਵੀ ਦਿਖਾਈਏ। ਆ ਜਾ ਬਈ, ਦੰਦਾ ਜਮਾ ਜਮਾ ਓਰੀਜਨਲ ਚੌਗੀ, ਜਮਾ ਚੌਗੀ।
ਚਾਰ ਦੰਦ ਆ ਤਾਂ ਜਮਾਂ ਹੀ ਸਿਰਾ ਹੀ ਹੋਇਆ ਪਿਆ ਕੰਮ ਯਾਰ, ਜਮਾਂ ਹੀ ਸਿਰਾ ਹੋਇਆ ਪਿਆ ਕੰਮ। ਇੱਥੋਂ ਮਾਰ ਲੱਭੀ ਕੈਮਰਾ, ਫਾੜੀ ਵਾਲਾ ਲੇਵਾ ਆ ਗਿਆ।
ਰਾਤ ਵੀਰੇ 10 ਵਜੇ ਸੂਈ ਆ GuRi ਇਹ, ਰਾਤ 10 ਵਜੇ ਸੂਈ ਆ।
ਰਾਤ ਠੀਕ ਆ ਗੱਲ।
ਹਾਂਜੀ ਵੀਰੇ, ਲੈ ਸੱਚ।
ਅੱਲੇ ਅਲੇ ਉਰਲੇ ਬੰਨੇ ਲਿਆ, ਥੋੜਾ ਨੇੜਿਓਂ ਨੇੜਿਓਂ ਫੜ ਕੇ ਤੋਰ ਦੇ ਨੇੜਿਓਂ, ਇਹ ਥੋੜਾ ਜਿਹਾ ਇੱਥੋਂ ਤੋਰ ਦੇ, ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਚੱਲ ਪੁੱਤ, ਥੋੜਾ ਬੱਚੇ ਦਾ ਕਰਦੀ ਆ ਬੱਚੀ। ਚੱਲ ਪੁੱਤ,
ਇਹ ਇੱਥੋਂ ਮਾਰੋ ਕੈਮਰਾ ਲੱਭੀ, ਮਜ਼ਬੂਤ ਕਿੰਨੀ ਆ ਗਈ ਅੰਗਾਂ ਪੈਰਾਂ ਦੇ, ਇੱਥੋਂ ਦਿਖਾ ਪਛਾਣ ਤੋਂ। ਚੌਗੀ ਆ ਗਈ ਫੁੱਲ ਵੱਡੀ ਫਾੜੀਦਾਰ ਲੇਵਾ, ਥਣ ਲੱਗਿਆ ਮੱਝਾਂ ਨਾਲ ਦਾ ਹਨਾ।
ਵੱਡੀ ਫੁੱਲ ਆ ਵੀਰੇ। ਹਾਂਜੀ ਵੀਰੇ, ਮੱਝਾਂ ਨਾਲ ਦਾ ਵੀਰੇ। ਚੇਨ ਚਵਾਈ ਕਰਕੇ ਦਿਖਾਉਣਾ GuRi, ਚ ਐਂ ਬਹਿ ਜਾ ਥੱਲੇ, ਕਿਉਂਕਿ ਐਂ ਠੰਡੀ ਹੈ ਵੀਰੇ, ਆਪਾਂ ਮਾਲ ਗਰਮ ਲੈਂਦੇ ਨਹੀਂ, ਠੰਡੀਆਂ ਲੈਨੇ ਬਣਾ।
ਅੱਛਾ ਇੰਨੀ ਕੁ ਠੰਡੀ ਆ ਇਹ ਵੀ, ਠੀਕ ਆ ਗੱਲ।
ਲੈ
ਲੈ ਕਰਾ ਦੇ ਕਰਾ ਦੇ ਲੱਭੀ ਚੈੱਕ।
ਲੈ
ਉਹਦਾ ਚੋਣ ਹੀ ਬੜਾ, ਉਹ ਥੱਲੇ ਨਾ ਖਰਾਬ ਕਰ ਯਾਰ ਭਰਾ, ਫਿਰ ਤੈਨੂੰ ਪਤਾ ਲੜਦੇ ਆ।
ਲੈ,
ਘੁਮਾ ਲਾ ਘੁਮਾ ਲਾ ਇਹਦਾ।
ਬਾਹਲਾ ਸੋਹਣਾ ਚੋਣ ਲੱਗਿਆ ਜਿਵੇਂ ਪਹਿਲਣ ਵੱਛੀ ਹੈ ਨਾ।
ਮੈਂ ਇਹ ਕਹੂੰਗਾ ਵੀ ਜਿਹਨੇ ਚਵਾਈ ਕਹੂੰਗਾ ਸਿੱਖਣੀ ਆ ਨਾ, ਉਹ ਸੱਜਣੇ ਲੈ ਜਾਓ ਇਹਨੂੰ, ਸਿੱਖਣ ਵਾਲਾ ਭਰਾ ਹੀ ਲੈ ਜਿਓ।
ਲੈ ਬਸ ਬੱਗੀ ਬਾਈ ਮਿੰਟ। ਹਾਂਜੀ ਵੀਰੇ, ਇੱਕ ਨੰਬਰ ਵੀਰੇ, ਸੂਆ ਪਹਿਲਾ, ਜਮਾ ਰੀਜਨਲ, ਮੂੰਹੋਂ ਚੌਗੀ।
ਤੇ ਚਵਾਈ ਦੀ ਬਾਹਲੀ ਪੋਲੀ ਆ ਹਨਾ। ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਦੁੱਧ ਵੀਰੇ 25 ਕਿਲੋ ਪਾਊ ਵੀਰੇ ਪਹਿਲਣੀ, 25-26 ਕਿਲੋ ਜਮਾ ਪਹਿਲਣਾ ਪਾ ਦੂ।
25 ਦੇ ਲਗਭਗ ਆ। ਕੱਦ ਕਾਠ ਫੁੱਲ ਆ ਗਿਆ ਨਾ, ਆ ਕੱਦ ਆ ਗਿਆ ਫੁੱਲ, ਚਵਾਈ ਦੀ ਜਮਾ ਨਰਮ, ਕੁਆਲਿਟੀ ਆ ਗਈ ਪੂਰੀ ਟੌਪ ਦੀ।
ਫੁੱਲ ਵੀਰੇ ਫੁੱਲ। ਹਾਂਜੀ ਵੀਰੇ,
ਇੱਥੋਂ ਕਰ ਸਕਦੇ ਹੋ ਚੈੱਕ, ਆਰਡਰ ਤੋਂ ਲਾ ਕੇ ਚੱਕ ਲੈ ਕੇਰਾਂ ਧਾਰਾਂ ਚਾਹੇ ਹੋਰ ਮਾਰ ਦੇ।
ਜਮਾ ਠੰਡੀ ਸੀਲ ਜਮਾ। ਹਾਂ ਵੀਰੇ, ਮਾਰਾਂ ਤਾਂ ਨਾ
ਸਿਰਾ ਕੰਮ ਹੈ, ਥੱਲੇ ਕਾਹਨੂੰ ਮਾਰਨੀਆਂ, ਰਹਿਣ ਦੇ ਰਹਿਣ ਦੇ ਰਹਿਣ ਦੇ, ਥੱਲੇ ਨਾ ਖਰਾਬ ਕਰ।
ਐ ਲੱਗਿਆ ਚੋਣ ਤੈਨੂੰ।
ਤੇ ਗੱਗੀ ਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ GuRi ਹਨਾ।
ਹਾਂਜੀ
ਇਹ ਵੱਛੀ ਆਪਾਂ ਦੇ ਦਾਂਗੇ 1,05,000 ਦੀ।
1.5 ਦੀ ਦੇ ਦਾਂਗੇ।
ਹਾਂਜੀ ਵੀਰੇ,
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 1 ਲੱਖ ਤੇ 5000 ਦੀ।
ਹਾਈਟ ਫੁੱਲ ਆ ਵੀਰੇ, ਕੱਦ।
ਤੇ ਹੁਣ ਮਾਰਦੇ ਲੱਭੀ ਕੈਮਰਾ 3 ਨੰਬਰ ਵਾਲੀ ਤੇ, ਇਹ ਰਹੂਗਾ ਗੱਬਣ ਮਾਲ ਸਾਰਾ, ਧੋਰ ਦੇ ਖੋਲ ਕੇ। ਸੂਆ
ਸੂਆ ਵੀਰੇ ਇਹਦਾ ਜਮਾ ਓਰੀਜਨਲ ਦੂਜਾ, ਮੂੰਹੋਂ ਛਿੱਗੀ ਆ, ਦੰਦ ਪੱਟਾਂ ਵੀਰੇ।
ਛਿੱਗੀ ਆ ਬਾ, ਉਹ ਦੇਖ ਲੈਣਗੇ ਭਰਾ ਕੇ, ਕੋਈ ਚੱਕਰ ਨਹੀਂ।
ਹਾਂਜੀ ਵੀਰੇ, ਦੇਖੀ ਫੇਸ ਕਿੱਦਾਂ ਦਾ ਲੱਗਿਆ, ਬਿਊਟੀ।
ਆ ਦੰਦੋਂ ਬਾਈ ਕਹਿੰਦਾ ਛਿੱਗੀ ਆ ਗਈ। ਤੇ ਬਾਕੀ ਦਿਨ ਕਿੰਨੇ ਕੱਢਦੇ ਗੱਗੀ?
ਦਿਨ ਵੀਰੇ ਐ ਮੰਨ ਲਾ GuRi ਹਫਤਾ,
ਚਬਾ ਇਹਨਾਂ ਨੂੰ ਸਾਰੀਆਂ ਨੂੰ ਮੱਝਾਂ ਵਰਗਾ ਹੀ ਲੱਗਿਆ ਨਾ।
ਮੱਝਾਂ ਵਾਲਾ ਚੋਣ ਵੀਰੇ, ਥਣ ਮੁੱਠੀ ਵਾਲਾ, ਹਫਤਾ ਮੰਨ ਕੇ ਲੈ ਲਓ।
ਸਾਈਡ ਪਾਸੇ ਦੀ ਗਾਰੰਟੀ ਰਹੂਗੀ
ਮੈਂ ਕਹਣਾ ਇੱਕ ਨੰਬਰ ਹੈ ਵੀਰੇ ਜਮਾ, ਗਰੰਟੀ ਫੁੱਲ ਵੀਰੇ।
ਭਾਰ ਬੋਝ ਦੀ 100 ਦੀ 100।
ਦੇਖੀ ਝੋਲੀ ਕਿੱਦਾਂ ਦੀ ਆ, ਥਣ ਕਿਹੋ ਜਿਹਾ ਲੱਗਿਆ ਦੇਖੀ ਬੈੜ ਨੂੰ।
ਇਹ ਘੁਮਾ ਲੈ ਇੱਥੋਂ, ਲੈ ਚੱਲ ਘੁਮਾ ਕੇ, ਲੈ ਚੱਲ ਲੈ ਚੱਲ ਘੁਮਾ ਕੇ ਲੈ ਚੱਲ, ਘੁਮਾ ਕੇ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਉਧਰਲੇ ਬੰਨੇ ਲੈ ਚੱਲ ਘੁਮਾ ਕੇ।
ਥੋੜਾ ਇਧਰੋਂ ਡਰਦੀ ਆ ਪਤਾ ਨਹੀਂ ਕਾਹਤੋਂ। ਦੇਖੀ ਫੇਸ ਫੂਸ ਬਹੁਤ ਸੋਹਣਾ ਵੱਛੀ ਦਾ।
ਕਿੰਨੇ ਦਿਨ ਕੱਢਦੀ ਆ?
ਐ ਮੰਨ ਲਾ ਵੀ GuRi ਹਫਤਾ ਲੈ ਜੂ ਵੀਰੇ ਵੱਛੀ, ਦੁੱਧ ਪਾ ਦੂ ਵੱਛੀ 30 ਕਿਲੋ।
ਇੱਕ ਹਫ਼ਤੇ ਦੀ ਕੱਚੀ ਆ, 30 ਦੇ ਲਗਭਗ ਪਾ ਦੂ ਬਾਈ ਕਹਿੰਦਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਢਾਂਚਾ ਸੋਹਣਾ ਰੱਖਦੀ ਆ ਉੱਤੋਂ, ਸਟੇਟ ਆ ਗਈ ਬਿਲਕੁਲ ਹਨਾ।
ਢਾਂਚਾ ਪੂਰਾ ਸੋਹਣਾ ਜਿਵੇਂ ਸਟੇਟ ਵੀਰੇ ਯਾਰ।
ਤੇ ਬਾਕੀ ਜਿਵੇਂ ਬਾਈ ਕਹਿੰਦੀ ਵੀ ਇੱਥੋਂ ਨਾ ਆਹ ਚੀਜ਼ ਭਰੂਗੀ ਬਹੁਤ ਅਜੇ, ਮੱਝਾਂ ਵਰਗੇ ਹੀ ਥਣ ਲੱਗਿਆ, ਨਸਾਂ ਨੁਸਾਂ ਚੰਗੀਆਂ ਨੇ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਇਹ ਅੱਜ ਹੀ ਲਿਆਂਦੀ ਆ ਬਈ, ਥੋੜੀ ਡਰਦੀ ਆ, ਹੁਣੀ ਲਿਆਂਦੀ ਆ।
ਤੇ ਇਹਦਾ ਕੀ ਰੇਟ ਰਹੂਗਾ ਅੱਜ ਵਾਲਾ?
ਇਹ ਵੀਰੇ ਦੇ ਦਾਂਗੇ 1.5 ਦੀ ਵੱਛੀ।
1.5 ਦੀ।
ਹਾਂਜੀ, ਨਾਲ ਵਾਲੀ ਵੀ 1.5 ਦੀ ਵੀਰੇ।
ਉਹ ਨਾਲ ਵਾਲੀ ਦੋਨੇ ਕਿੰਨੇ ਦਾ ਦੇਵਾਂਗੇ ਯਾਰ?
ਮਾਣ ਤਾਣ ਕਰ ਦਾਂਗੇ ਵੀਰੇ, ਦੇਖੀ ਫੇਸ ਕੁਆਲਿਟੀ।
ਜਮੀ ਜਮੀ ਫਿਕਸ ਹੀ ਕਰ ਦੇ ਦੋਨਾਂ ਦਾ ਗੱਲ
ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ ਵੀਡੀਓ ਤੇ ਮਾਣ ਤਾਣ ਕਰ ਦਾਂਗੇ।
ਕਰਦਾ ਐ ਖੁੱਲੇ ਦਿਲ ਨਾਲ।
ਹਾਂਜੀ ਹਾਂਜੀ ਵੀਰੇ,
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ, ਇਹਦਾ ਵੀ ਸਲੀਨ ਵਰਗਾ ਪਿਆ ਪਿੰਡਾਂ 'ਚ ਜਮੀ। ਨੰਬਰ ਚੌਥਾ ਰਹੂਗਾ ਇਹਦਾ, ਨੰਬਰ ਵਾਈਜ਼ ਗੱਲਬਾਤ ਕਰ ਲਿਓ, ਇੱਕੋ ਨਾਲ ਦੀ ਲੱਗਣਗੀਆਂ ਸਾਰੀਆਂ ਤੁਹਾਨੂੰ।
ਹਾਂਜੀ ਵੀਰੇ।
ਲਿਆ ਲਿਆ ਲਿਆ, ਉਰਲੇ ਬੰਨੇ ਲਿਆ। ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਵੀ ਦੂਜਾ ਵੀਰੇ।
ਦੂਸਰਾ ਸੂਆ।
ਹਾਂਜੀ ਵੀਰੇ।
ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ ਰਹੂਗਾ। ਤੇ ਬਾਕੀ print wise, udder quality, body ਦੀ ਬਣਤਰ ਇੱਥੋਂ ਕਰਾ ਦੇ ਚੈੱਕ। ਘੁਮਾ ਲਾ ਘੁਮਾ ਲਾ, ਡੇਕ ਵਾਲੇ ਬੰਨਿਓ ਘੁਮਾ ਲਾ।
ਸਰੀਰ ਸਰੂਰ ਬਹੁਤ ਸੋਹਣੇ ਆ GuRi ਬੱਚੀਆਂ ਦੇ, ਜਮਾ ਫਿਟਿੰਗ ਵਾਲੇ ਆਰਡਰ ਨੇ ਵੀਰੇ, ਦੇਖੀ ਜਮਾ ਸਟੈਚ ਆਰਡਰ, ਫਿੱਟ ਆਰਡਰ ਨੇ ਜਮਾ ਬੈੜਾਂ ਦੇ।
ਲੇਵਾ ਐਨ ਰੱਖੂ ਨਾਲ, ਇੱਥੇ ਰੋਕ ਲਈ ਮਾੜੀ ਤੇਰੇ ਕਨੀ ਘੁਮਾ ਕੇ। ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਤੇਰੇ ਵਾਲੇ ਬੰਨੇ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ। ਘੁਮਾ ਲਾ ਉੱਤੋਂ ਦੀ ਹੀ ਲੈ ਚੱਲ ਬਸ। ਸੂਆ ਦੂਜਾ ਤੇ ਕਿੰਨੇ ਦਿਨ ਕੱਢਦੀ ਐ?
ਹਾਈਟ ਵਜਨ ਛੋਟੀਆਂ ਨਹੀਂ ਹੈਗੀਆਂ ਵੀਰੇ, ਇਹ ਕੱਢ ਦੂ ਵੀਰੇ ਹਫਤਾ GuRi.
ਹਾਂ, ਗੋਬਰ ਟਾਈਟ ਮਾਰਦੀ ਆ ਜੀ ਨਾ, ਆ ਲੇਵਾ ਸੋਹਣਾ ਬਣਾ ਦੂਗੀ।
ਹਾਂਜੀ ਹਾਂਜੀ ਵੀਰੇ, ਹਾਂ ਵੀਰੇ।
ਆ ਲੈ ਚੱਲ ਇਧਰਲੇ ਬੰਨੇ, ਬਿਲਕੁਲ ਨਾਲ ਲੱਗਵਾਂ ਜਿਹਾ ਲੇਵਾ ਰੱਖੂ। ਕਿੰਨੇ ਕੁ ਦੁੱਧ ਦਾ ਰਿਕਾਰਡ ਇਹਦਾ?
ਇਹਨੇ ਵੀਰੇ 27 28 ਕਿਲੋ ਦਿੱਤਾ ਹੈ ਵੱਛੀ ਨੇ ਦੁੱਧ ਵੀਰੇ।
ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਹੋਰ ਕਹੂੰਗਾ ਵੀ ਹੁਣ ਰੁੱਤੇ ਬੈੜਾਂ ਦੀ ਆ ਗਈ ਹੈ ਨਾ, ਆ ਰੁੱਤ ਹੁਣ ਬੈੜਾਂ ਦੀ ਚੱਲੂਗੀ।
ਹਾਂਜੀ ਵੀਰੇ।
ਤੀਜੇ ਮਹੀਨੇ ਤੱਕ ਦੁੱਧ ਪੂਰਾ ਫੁੱਲ ਦੇਣਾ ਇਹਨਾਂ ਨੇ। ਸਾਰੀਆਂ ਬੈੜਾਂ ਉੱਤੋਂ ਤੁਹਾਨੂੰ ਐਨ ਮਿਲਣੀਆਂ ਸਟੇਟ ਜਮਾ ਜਮਾ ਐਨ ਖੜਮੇ ਦੀਆਂ।
ਸਟੇਟ ਵੀਰੇ, ਸਿੱਧੀਆਂ ਜਮਾ। ਥਣ ਵੀ ਜਾਂ ਸਾਫ ਵੀਰੇ, ਦੇਖੀ ਆਲੇ ਵੀ ਮਸ਼ੀਨੀ ਚੋਲੇ ਜੋ ਹੱਥੀ ਚੋਲੇ, ਫਿੱਟ ਆਰਡਰ।
ਠੀਕ ਹੈ ਗੱਲ। ਆਰਡਰ ਤਾਂ ਅੱਗੇ ਪਿੱਛੇ ਦਾ ਲਾ ਦੂਗੀ।
ਹਾਂਜੀ ਵੀਰੇ, ਫਿਕਸ। ਹਾਂਜੀ ਹਾਂਜੀ ਵੀਰੇ।
ਤੇ ਇੱਥੋਂ ਮਾਰ ਲੱਭੀ ਐਨ ਟਿਕਾ ਕੇ ਦਿਖਾ ਦੇ। ਤੇ ਇਹਦਾ ਕੀ ਰੇਟ ਰਹੂਗਾ?
ਇਹ ਵੀਰੇ ਦੇ ਦਾਂਗੇ ਵੱਛੀ 1,10,000 ਦੀ।
ਇਹ 1.10 ਦੀ।
ਹਾਂਜੀ ਵੀਰੇ, ਮਾਣ ਤਾਣ ਮੌਕੇ ਤੇ ਕਰ ਦਾਂਗੇ ਵੀਰੇ।
ਠੀਕ ਹੈ ਗੱਲ। ਤੇ ਗੱਬਣਾ ਪਤਾ ਆਪਾਂ ਨੂੰ ਸੀਮਨ ਇਹਨਾਂ ਦੇ?
ਹਾਂਜੀ ਵੀਰੇ, ਡਿਟੇਲ ਸਾਰੀ ਦੇ ਦਾਂਗੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ ਲੱਭੀ ਓਏ, ਇਹਨੇ ਵੀ ਬਣਨਾ ਬੁਣਨਾ ਬਹੁਤ ਆ, ਝੋਲਾ ਝੂਲਾ ਪੋਲੀ ਪਾਲੀ ਵਾ, ਇਹਦਾ ਬਾਹਲਾ ਲਾ ਦੂ, ਇਹਦਾ ਪਾਂਡੇ ਲਾ ਦੂ ਲੇਵੇ ਦੇ।
ਹਾਂਜੀ ਵੀਰੇ। ਇਹ ਬਣੂ ਬਹੁਤ ਵੀਰੇ, ਪੋਲੀ ਪਾਲੀ ਬਹੁਤ ਪਈ ਬੈੜ, ਬੋਲਾ ਲਿਖਿਆ ਲੈ ਹਜੇ ਮੈਂ ਖਿਆਲ ਮਾਰ ਜੇ ਸਨਾ ਚ ਬਈ।
ਠੀਕ ਹੈ ਗੱਲ। ਥਣ ਵੀ ਮੋਟਾ ਲੱਗਿਆ ਨਾ, ਹੱਥੀ ਚਬਾਈ ਵਾਲਾ ਥਣ ਲੱਗਿਆ।
ਹਾਂਜੀ ਵੀਰੇ, ਮੋਟਾ ਮੁੱਠੀ ਵਾਲਾ ਵੀਰੇ, ਹੱਥ ਨਾਲ ਚੋਲਿਓ ਚਾਹੇ ਮੁੱਠੀ ਨਾਲ ਚੋਲਿਓ ਬਾਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਚੱਲਿਓ।
ਹਾਂ, ਚਾਹੇ ਬਾਈ ਕਹਿੰਦਾ ਹੱਥੀ ਚਬਾਈ ਲਾ ਲਓ, ਮਸ਼ੀਨੀ ਚਬਾਈ ਲਾ ਲਓ। ਤੇ ਨੰਬਰ ਇਹਦਾ ਰਹੂਗਾ ਮੰਨ ਲਓ ਪੰਜਵਾਂ ਨੰਬਰ ਆ ਗਿਆ। ਸੂਆ ਗੱਗੀ,
ਸੂਆ ਵੀਰੇ ਦੂਜਾ ਇਹਦਾ ਵੀ।
ਕਿੰਨੇ ਦਿਨ ਦੀ ਕੱਚੀ?
ਇਹ ਮੰਨ ਵੀਰੇ ਹਫਤੇ ਦੇ ਅੰਦਰ ਅੰਦਰ ਹੀ ਸੂ ਪਾਣੀਆਂ ਸਾਰੀਆਂ ਪੈਣਾ।
ਹਾਂ, ਇਹ ਹਫਤੇ ਲਗਭਗ ਹੀ ਲਊਗੀ। ਤਿਆਰੀ ਲੱਗੀ ਕਰਨ ਅਗਲੇ ਬੰਨੇ ਲੇਵਾ ਮੈਂ ਕਹੂੰਗਾ ਵੀ ਰੈਡੀ ਆ, ਤੇ ਹੁਣ ਪਿਛਾਂਹ ਵਾਲੇ ਬੰਨੇ ਲੇਵਾ ਕੱਢੂਗੀ।
ਹਾਂਜੀ ਵੀਰੇ।
ਤੇ ਇੱਥੋਂ ਘੁਮਾ ਲਾ।
GuRi ਬਾਈ ਇਹਨੇ ਪਤਾ ਕੀ ਗੱਲ ਹੈ, ਪਿਛਲੇ ਸੂਏ ਬੈੜ ਆਪਣੇ ਤੋਂ ਗਈ ਆ, ਤੇਰੇ ਚੈਨਲ ਤੇ ਇਹਦੀ ਵੀਡੀਓ ਪਈ ਵੀ ਆ।
ਠੀਕ ਆ ਗੱਲ,
ਹਾਂਜੀ ਵੀਰੇ, ਐ ਮੰਨ ਵੀ ਇਹਨੇ ਪਹਿਲੇ ਸੂਏ 27 28 ਕਿਲੋ ਦਿੱਤਾ ਆ।
ਓਕੇ।
ਹਾਂਜੀ ਵੀਰੇ।
ਠੀਕ ਆ ਗੱਲ। ਆ ਲਿਆ ਲਿਆ ਲਿਆ, ਘੁਮਾ ਲਿਆ।
ਬਾਕੀ ਹੁਣ ਜਿਹੜੇ ਹਿਸਾਬ ਨਾਲ ਲੇਵਾ ਐਤਕੀਂ ਤਿਆਰ ਕਰ ਰਹੀ ਆ, ਸੁੱਖ ਰੱਖੇ ਪ੍ਰਮਾਤਮਾ ਵੀ 30 ਕਿਲੋ ਦੇ ਦੇਣਾ ਬੈੜ ਨੇ, ਜਿਹੜੇ ਹਿਸਾਬ ਨਾਲ ਮੌਸਮ ਆਉਣਾ।
ਦੁੱਧ ਤਾਂ 25 26 ਵੀ ਬਹੁਤ ਆ ਜਦੋਂ ਬਾਲਟੀ ਚ ਪਾ ਲੈਣੇ ਆ।
ਪਤਾ ਕੀ ਗੱਲ ਆ ਵੀਰੇ, ਹੁਣ ਜਦੋਂ ਆਪਾਂ ਮੁੱਲ ਲੱਖ ਸਵਾ ਲੱਖ ਲੈਣਾ, ਫਿਰ ਹੁਣ 30 ਤੋਂ ਘੱਟ ਦੁੱਧ ਗਾਂ ਲੈਣ ਦਾ ਫਾਇਦਾ ਨਹੀਂ 30 ਕਿਲੋ ਜਿਹੜਾ।
ਠੀਕ ਆ ਗੱਲ।
ਹਾਂਜੀ ਵੀਰੇ।
ਠੀਕ ਆ ਗੱਲ। ਹਾਂ, ਟੈਗ ਟੂਗ ਜੀ ਤਾਂ ਕਈ ਲੱਗੇ ਆ ਇਹਦੇ।
ਨਾ ਬਈ, ਪੂਰੀ ਚੰਗੀ, ਆਪਾਂ ਮਾਲ ਮਾੜਾ ਲੈਂਦੇ ਨਹੀਂ ਵੀਰੇ।
ਠੀਕ ਆ ਗੱਲ। ਇਹ ਬੈੜ ਬਾਈ ਕਹਿੰਦਾ ਆਪਾਂ ਨਹੀਂ,
ਐ ਅੰਗੂਰੀ ਆਪਾਂ 20 ਕਿਲੋ ਤੋਂ ਘੱਟ ਦੇ ਗਾਲੀ ਗਾਂ ਆਪਾਂ ਦੇਖਣ ਵੀ ਨਹੀਂ ਜਾਂਦੇ।
ਇਹ ਬੈੜ ਬਾਈ ਕਹਿੰਦਾ ਆਪਾਂ ਨਹੀਂ ਭੇਜੀ ਹੋਈ ਆ, ਤਾਂ ਕਰਕੇ ਵਾਪਸ ਲਈ ਆ, ਕਿਉਂਕਿ ਜਿਹੜੀ ਚੰਗੀ ਚੀਜ਼ ਹੁੰਦੀ ਆ ਵਾਪਸ ਵਪਾਰੀ ਉਹੀ ਲੈ ਲੈਂਦਾ ਹੁੰਦਾ।
ਹਾਂਜੀ ਹਾਂਜੀ ਵੀਰੇ।
ਤੇ ਭਰਨਾ ਭੁਰਨਾ ਇੰਨੀ ਕੁ ਭਰਨੀ ਆ ਇੱਥੋਂ।
ਹਾਂ ਵੀਰੇ।
ਤੇ ਥਣ ਮੰਨ ਲਓ ਦੂਹਰਾ ਲੱਗਿਆ, ਮੱਝਾਂ ਵਰਗਾ ਥਣ ਲੱਗਿਆ। ਬਸ ਪਰੇਸ਼ਾਨ ਨਾ ਕਰ ਗੱਗੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹ ਵੀਰੇ ਦੇ ਦਾਂਗੇ ਆਪਾਂ ਲੈਣ ਦੇਣ 2 ਘੱਟ ਲੱਖ ਦੀ।
98 ਦੀ।
ਹਾਂਜੀ ਵੀਰੇ।
ਤੇ ਹੁਣ ਆ ਜਾ ਅਗਲੇ ਨੰਬਰ ਵਾਲੀ ਤੇ। ਇਹ ਤੇ ਮਾਰ ਕੈਮਰਾ। ਇਹਦਾ ਕੱਦ ਮੈਂ ਕਹੂੰਗਾ ਵੀ ਜਰਸੀਆਂ ਨਾਲ ਦਾ ਨਾ।
ਇਹ ਮੀਡੀਅਮ ਆ ਵੀਰੇ, ਜਰਸੀਆਂ ਨਾਲ ਦਾ।
ਹਾਂ, ਜਰਸੀਆਂ ਨਾਲ ਦਾ ਕੱਦ ਕਾਠ ਠੰਡੀ ਆ ਸੁਭਾਅ ਦੀ, ਥਣ ਥੁਣ ਇਹਨੂੰ ਵੀ ਅਸਲ ਲੱਗਿਆ ਯਾਰ।
ਇਹ ਐਰ ਸਾਈਡ ਦੇ ਟੱਚ ਚ ਆ ਗਈ ਬਾਈ। ਥਣ ਦੂਰਾ ਬਾਈ ਇਹਨੂੰ ਵੀ, ਠੰਡੀ ਬਹੁਤ ਆ ਵੀਰੇ ਪੂਰੀ।
ਠੰਡੀ ਬਹੁਤ ਹੈ ਇਹ ਵੀ, ਹੈ ਨਾ? ਸੁਭਾਅ ਦੀ ਠੰਡੀ। ਸੂਆ ਇਹਦਾ
ਸੂਆ ਵੀਰੇ ਇਹਦਾ ਹੈਗਾ ਦੂਜਾ ਇਹਦਾ ਵੀ।
ਕਿੰਨੇ ਦਿਨ ਕੱਢਦੀ ਐ?
ਇਹ ਵੀਰੇ ਐ ਮੰਨ ਵੀ ਹਫਤਾ ਕੀ ਇਹ ਮੰਨ ਲਾ।
ਇੱਕ ਹਫ਼ਤੇ ਦੀ ਕੱਚੀ ਐਰ ਸ਼ਹਿਰ ਟੱਚ, ਕੱਦ ਜਰਸੀ ਵਾਲਾ ਰਹੂਗਾ। ਪਹਿਲਾਂ ਤੁਹਾਨੂੰ ਇਹ ਚੀਜ਼ ਦੱਸਤੀ। ਸਰੀਰ ਦੀ ਫੁੱਲ ਫਿੱਟ, ਦੁੱਧ ਚੰਗਾ ਪਾਊ, ਜਗ੍ਹਾ ਘੱਟ ਰੋਕੂਗੀ, ਹੈ ਨਾ?
ਹਾਂਜੀ ਵੀਰੇ, 17 18 ਕਿਲੋ ਤੋਂ ਪਾ ਦੂ, 17 ਕਿਲੋ ਮੰਨ ਲਓ ਜੀ।
ਜਿਹੜੇ ਤੇ ਫੇਸ ਕਰਦੇ ਉਰਲੇ ਬੰਨੇ, ਫੇਸ ਕਰਦੇ, ਫੇਸ ਕਰਦੇ, ਇੱਥੋਂ ਮਾਰਦੇ ਕੈਮਰਾ। 17 18 ਦੇ ਲਗਭਗ ਬਾਈ ਕਹਿੰਦਾ ਦੇ ਦੂਗੀ, ਉਹ ਮੈਂ ਤੁਹਾਨੂੰ ਦੱਸਤਾ।
ਇਹ ਬਾਹਲੀ ਵੱਡੀ ਨਹੀਂ ਹੈਗੀ ਬਾਈ।
ਪਰ ਜਿੰਨੀ ਕੁ ਹੈਗੀ ਆ ਲਿੱਸੀ ਫਿੱਕੀ ਨਹੀਂ, ਫੁੱਲ ਫਿਟਿੰਗ ਚ ਆ ਜਿੰਨੀ ਵੀ ਹੈਗੀ ਆ।
ਹਾਂਜੀ ਵੀਰੇ, ਜਿੰਨੀ ਕੁ ਹੈਗੀ ਆ ਚੰਗੀ ਆ।
ਹਾਂ, ਉੱਤੋਂ ਲਾ ਕੇ ਸਟੇਟ ਆ ਗਈ ਜਮਾਂ ਐਨ, ਹਰੇਕ ਪੱਖ ਤੋਂ 100 ਦੀ 100 ਰਹੂ ਤੇ ਸੁਭਾਅ ਦੀ ਬਾਹਲੀ ਠੰਡੀ ਰਹੂਗੀ। ਕਿਸੇ ਮੇਰੇ ਭਰਾ ਨੇ ਕਹੂੰਗਾ ਨਾ, ਸ਼ਹਿਰ ਸ਼ੂਰ ਵਾਲੇ ਸੱਜਣ ਨੇ ਲੈਣ ਦਾ ਸ਼ੌਕੀਨ ਹੁੰਦਾ ਵੀ ਦੁੱਧ ਘਰ ਦਾ ਪੀਣਾ, ਜਾਂ ਕਹਿ ਲਈਏ ਹਿਮਾਚਲ ਵਾਲਾ ਸੱਜਣਾ, ਨੈਣਾ ਦੇਵੀ ਵਾਲਾ ਆਪਣਾ ਇੱਕ ਉਹਦੇ ਕੰਮ ਦੀ ਆਈਟਮ ਆ ਇਹ।
ਹਾਂਜੀ ਵੀਰੇ।
ਪੈਸੇ ਗੱਗੀ ਇਹਦੇ ਫਿਰ?
ਇਹ ਵੀਰੇ ਦੇ ਦਾਂਗੇ 72,000 ਦੀ, 70 ਦੇ ਦਾਂਗੇ, ਮਾਨਤਨ ਕਰ ਦਾਂਗੇ।
ਇਹ 72 ਦੀ ਆ, ਜਿੱਦਾਂ ਦੀ ਆਈਟਮ ਆ ਉਦਾਂ ਦੀ ਰੇਟ ਆ।
ਹਾਂਜੀ ਹਾਂਜੀ ਵੀਰੇ, ਹਾਂਜੀ। ਦੇਖੀ ਇੱਧਰ ਦੀ ਲਈ ਬਾਈ, ਦੇਖੀ ਇੱਧਰ ਮੜ ਲੈ ਲੈ।
ਤੇ ਹੁਣ ਹਾਂਜੀ ਹਾਂਜੀ ਕਰਾ ਦੇ, ਕਰਾ ਦੇ, ਤਸੱਲੀ ਕਰਾ ਦੇ। ਭਲ ਲੱਗੀ ਥੋੜੀ ਥੋੜੀ ਕਰਨਾ ਨਾ, ਇਹ ਨਿਸ਼ਾਨੀ ਹੁੰਦੀ ਆ ਦੂਜੇ ਸੂਏ ਦੀ ਓਰੀਜਨਲ ਦੀ, ਜਿਹੜਾ ਪਸ਼ੂ ਭਲ ਭੁਲ ਪਾ ਲੈਂਦਾ।
ਹਾਂ ਦੇਖੀ ਲੈ, ਕਿਹੋ ਜਿਹਾ ਮੁੱਠੀ ਵਾਲਾ, ਲੈ ਮੁੱਠੀ ਵਾਲਾ ਚੋਣ ਮਾੜਾ ਮਾੜਾ ਥਣ ਕੇ ਅਸਰ ਲੱਗਿਆ।
ਠੀਕ ਆ ਗੱਲ।
ਦੇਖੀ ਚਵਾਈ।
ਸਾਮੀ ਸੁਮੀ ਚੰਗੀ ਹੋਈ ਆ ਕਿਸੇ ਭਰਾ ਦੀ, ਹੈ ਨਾ?
ਹਾਂ ਵੀਰੇ, ਹਾਂਜੀ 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 ਵੀਰੇ।
ਆ ਦੁੱਧ ਬਾਈ ਕਹਿੰਦਾ 16 17 ਪਾ ਦੂ, ਚਾਹੇ 15 ਮੰਨ ਕੇ ਲੈ ਜਾਓ, 15 ਵੀ ਦੁੱਧ ਖਾਸਾ ਹੋ ਜਾਣਾ। 7.5 ਡੰਗ ਦਾ। ਤੇ ਹੁਣ ਮਾਰਦੇ ਆ ਮੱਝ ਤੇ ਕੈਮਰਾ। ਇਹ ਸੱਜਣਾ ਨੇ ਮੱਝ ਮੈਂ ਕਹਿੰਦਾ ਪਹਿਲੀ ਵਾਰ ਲਈ ਅੱਜ ਨਾ।
ਪਹਿਲੀ ਵਾਰ ਲਈ ਆ ਮੱਝ ਬਈ। ਬਈ ਇਹ ਤੋਕੜ ਗੱਭਣ ਆਪਾਂ ਹੀ ਦਵਾ ਕੇ ਲਿਆਈ ਤੀ।
ਠੀਕ ਆ ਗੱਲ।
ਹਾਂ ਹਾਂ, ਅਸੀਂ ਫਤਿਹਾਬਾਦ ਤੋਂ ਦਵਾ ਕੇ ਲਿਆਈ ਤੀ ਬਈ ਤੋਕੜ ਗੱਭਣ, ਉਦੋਂ ਮੰਡੀ ਲੱਗਦੀ ਹੁੰਦੀ।
ਠੰਡੀ ਲੱਗਦੀ ਆ ਨਾ ਹਰਿਆਣੇ 'ਚ।
ਹਾਂ, 3.5 ਮਹੀਨੇ ਦੀ ਗੱਭਣ, ਚੈੱਕ ਪਾਸ ਸੀ, 8 ਕਿਲੋ ਦਿੱਤੀ ਏ। ਹਾਂ, ਆਪਣੇ ਪਿੰਡ 'ਚ ਹੀ ਦਵਾ ਕੇ ਲਿਆਈ ਤੀ ਐਤਕੀ ਦੁਬਾਰੇ।
ਓਕੇ, ਬੱਚਾ ਕੀ ਆ ਗਿਆ ਨਾਲ?
ਮਗਰ ਕੱਟੀ ਆ ਬਾਈ, ਪਰਸੋਂ ਸੂਈ ਆ ਇਹ।
ਆ ਨਾਲ ਕੱਟੀ ਵੀ ਪੂਰੀ ਅਸਲ ਆ ਗਈ, ਪਰਸੋਂ ਦੀ ਸੂਈ ਹੋਈ। ਕਿੰਨੀ ਕੁ ਬੋਲੀ ਹਾਜ਼ਰ ਹੋਊਗੀ?
ਬਈ ਹੁਣ ਐ ਮੰਨ ਵੀ 8-9 ਕਿਲੋ ਤਾਂ ਹੋਊ ਇਸ ਹਲੇ।
8 ਤੋਂ 9 ਕਿਲੋ ਬੋਲਾ ਹੋਊਗਾ।
ਹਾਂ, ਜਿਵੇਂ ਬੇਲ ਬੂਲਾ ਰੰਗ ਬਾਜਾ, ਮੈਂ 12 ਕਿਲੋ ਦੇ ਦੂ ਬਈ।
ਠੀਕ ਆ ਗੱਲ।
ਹਾਂ, ਚਵਾਈ ਚੁਬਈ ਦੀ ਠੰਡੀ ਹੈ, ਜਮਾਂ ਠੰਡੀ ਹੈ ਬਈ।
ਸੁਭਾਅ ਦੀ ਠੰਡੀ ਆ ਨਾ। ਆ ਲੈ ਆ ਲੈ ਆ ਲੈ ਆ, ਘੁਮਾ ਲਿਆ।
ਦੇਖ ਲਾ ਬਾਈ, ਐ ਹਰਿਆਣਾ ਦੇ ਨਾਲ ਗਾਲਾਂ ਵੱਢੀ ਜਾਂਦੀ ਮੌਜ ਨਾਲ, ਕੋਈ ਡਿੱਕਾ ਐਂ ਧਰਦੇ ਜੇ ਬਈ ਰੱਸੀ ਉੱਤੇ।
ਠੀਕ ਆ। ਫਤਿਹਾਬਾਦ ਤੋਂ ਲਏ ਤੇ।
ਫਤਿਹਾਬਾਦ ਤੋਂ ਤੋਕੜ ਗੱਭਣ ਲਈ ਤੀ ਬਈ, 3 ਮਹੀਨੇ ਦੀ ਚੈੱਕ ਪਾਸ।
ਠੀਕ ਆ ਗੱਲ।
ਹਾਂਜੀ ਵੀਰੇ, ਜਮਾਂ ਠੰਡੀ ਬਈ।
ਆ ਸੁਭਾਅ ਦੀ ਠੰਡੀ ਆ ਨਾ, ਆ ਸੁਭਾਅ ਦੀ ਰਹੂਗੀ ਠੰਡੀ। ਗੈਪ ਸੋਹਣਾ ਰੱਖਦੀ ਆ ਥਣਾਂ 'ਚ, ਗਿੱਠ ਬਾਈ ਗਿੱਠ ਵਾਲਾ ਕੰਮ ਹੀ ਆ।
ਜਦੋਂ ਬਾਈ ਪਸਮ ਜਾਂਦੀ ਹੈ GuRi, ਕੋਈ ਉਹ ਨਹੀਂ ਹੈਗਾ ਹਨਾ ਵੀ ਅੱਜ ਤੜਕੇ ਖਾਲੀ ਕਰਤੀ ਤੀ ਬੋਲੇ ਜੋ ਸੀ ਇਹ।
ਹਾਂਜੀ ਠੀਕ ਆ। ਇੱਥੋਂ ਲੇਵਾ ਦਿਖਾ ਦੀ, ਇਹ ਇੱਥੋਂ ਮਾਰਦੀ ਕੈਮਰਾ।
ਚਵਾਈ ਇਹਦਾ ਪਸਮਾ ਕਰਕੇ ਦਿਖਾ ਦਿੰਦੇ ਆ ਬਾਈ GuRi, ਇਹੋ ਜਿਹਾ ਮੋਟਾ ਮਾਰਦੀ ਕੱਲਾ ਦੇਣਾ ਬੱਚਾ ਬਾਈ, ਕਿਹੜਾ ਕੋਈ ਲੈਣ ਜਾਣਾ ਕੋਈ ਪਾਸਾ ਨਹੀਂ ਕੁਛ ਨਹੀਂ, ਇਹ ਤਾਂ ਖੜੀ ਖੜੀ ਆ।
ਚਵਾਈ ਚ ਕੋਈ ਅਸਲਾ ਪੂਰੀ। ਇਹ ਇੱਥੋਂ ਕਰਾ ਲੱਭੀ ਚੈੱਕ ਓਏ। 12 ਦੇ ਲਗਭਗ ਦੁੱਧ ਬਾਈ ਕਹਿੰਦਾ 12 ਕਿਲੋ ਦੇ ਦੂ। ਤੇ ਨਾਲ ਇਹਦੇ ਕੱਟੀ ਵਾਲਾ ਬੱਚਾ ਲਾ ਦੇ ਹਨਾ।
ਪਸਮਾਉਣੀ ਆ ਬਾਈ।
ਆ ਉਰੇ ਲਿਆ ਕੈਮਰਾ। ਅਗਲਾ ਇੱਕ ਤਾਂ ਕਹਿ ਦਿੰਦਾ ਵੀ ਜ਼ਿਆਦੇ ਆ ਪੈਰ ਪੂਰੇ ਕਰਾ ਦੇ ਚੈੱਕ, ਬੱਚੇ ਦੇ ਪੈਰੇ ਦੱਸਦੇ ਨੇ।
ਇਹ ਪਰਸੋਂ ਸੂਈ ਆ ਬਾਈ।
ਆ ਲਾ ਦੇ ਬੱਚਾ ਇਹਨੂੰ।
ਇਹ ਤਾਂ ਜੇ ਤੂੰ ਖੜਾ ਵੀ ਨਹੀਂ ਹੋਇਆ ਜਾਂਦਾ ਮਾਰ ਕੇ। ਚੱਲ ਪੁੱਤ।
ਤੇ ਬਾਕੀ ਸੱਜਣੋ ਪਸਮਾ ਕਰ ਸਕਦੇ ਹੋ ਚੈੱਕ ਲੈ। ਚਵਾਈ ਕਰ ਦਿਓ ਜੀ, ਧਾਰਾ ਮਾਰ ਕੇ ਦਿਖਾ ਦਿਓ ਇੱਕ ਵਾਰੀ।
ਇੱਥੋਂ ਅਗਲੇ ਥਣਾਂ ਦੀ ਚਵਾਈ ਕਰ ਸਕਦੇ ਹੋ ਚੈੱਕ, ਪੂਰੀ ਪੋਲੀ ਆ ਗਈ। ਤੇ ਪਿਛਲਿਆਂ ਚੋਂ ਵੀ ਮਾਰ ਦਿਓ ਜੀ, ਮਾਰਦੇ ਮਾਰਦੇ ਬਸ ਛੱਡ ਦਿਓ ਜੀ।
ਤੋਰ ਦੀਏ ਬਸ ਫੜ ਤੋਰ ਦੇ ਪਸਮਾ ਕੇ।
ਆ ਤੋਰ ਦੇ, ਇੱਕ ਵਾਰੀ ਫਿਰ ਘੁਮਾ ਦੇ।
ਲੈ
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਚਵਾਈ ਚਬੂਈ ਦੀ ਪੂਰੀ ਪੋਲੀ ਆ। ਬਾਕੀ ਪਾਸ ਤੁਸੀਂ ਕਰ ਲਿਓ, ਕੋਈ ਦਿੱਕਤ ਨਹੀਂ। ਚਵਾ ਦੀ ਤਾਂ ਇਹ ਮੰਨ ਲਓ ਪੂਰੀ ਪੋਲੀ ਰਹੂਗੀ।
ਹਾਂ ਜਮਾ ਠੰਡੀ ਸੀ।
ਪੈਸੇ ਗੱਗੀ ਇਹਦੇ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ 97,000 ਦੀ ਮੈਂ ਦੇਵਾਂਗੇ।
ਜੈਸ ਨੋ।
ਹਾਂਜੀ ਵੀਰੇ, ਪਰਸੋਂ ਦੀ ਸੂਈ ਆ,
ਠੀਕ ਹੈ ਗੱਲ। ਇਹ ਬਾਈ ਕਹਿੰਦਾ 97 ਦੀ ਦੇਵਾਂਗੇ, ਪਰਸੋਂ ਦੀ ਸੂਈ ਹੋਈ ਆ, 8 ਤੋਂ 9 ਕਿਲੋ ਬੋਲਾ ਹਾਜ਼ਰ ਰਹੂਗਾ ਤੇ ਪਸਮਾ ਵੀ ਸੋਹਣਾ ਕਰਦੀ ਆ। ਤੇ ਬਾਕੀ ਨਾਲ ਇਹਦੇ ਆ ਗਈ ਕੱਟੀ ਹੈ ਨਾ, ਜੇਰ ਜੂਰ ਓਕੇ ਹੋ ਗਈ ਤੇ ਥੱਲੇ ਦੀ ਐਂ ਰਹੂਗੀ ਪੱਧਰ ਹਨਾ।
ਕੱਟੀ ਹੈ ਵੀਰੇ, ਜਮਾ ਓਕੇ ਵੀਰੇ, ਕੋਈ ਜਮਾ ਇੱਕ ਨੰਬਰ ਦੇਖੀ, ਜਮਾ ਸਾਫ ਆ, ਕੋਈ ਪਾਸਾ ਨਹੀਂ, ਕੁਛ ਨਹੀਂ, ਜਮਾ ਮੜੀ ਜਾਤੀ ਦਾ ਕੋ ਖੜੀ ਆ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਜਮਾ ਸਾਫ ਵੀਰੇ, ਦੇਖੀ ਪਲੇਟ ਜਮਾ ਪੱਧਰ।
ਆ ਥੱਲੇ ਦੀ ਰਹੂਗੀ 100 ਦੀ 100। ਠੀਕ ਹੈ। ਤੇ ਇੱਕ ਬੈੜ ਇਧਰਲੇ ਬੰਨੇ ਲੱਗਿਆ ਤੁਹਾਨੂੰ ਦਿਖਾਉਣ, ਤੇ ਇੱਕ ਲੱਭੀ ਮਾਰਦੀ ਕੈਮਰਾ ਲਾਸਟ ਤੇ ਤੁਹਾਨੂੰ ਆ ਵੱਛੀ ਵੀ ਦਿਖਾਵਾਂਗੇ। ਇਕੱਲੇ ਔਰਲੇ ਬੰਨੇ ਇਹਦਾ ਸੂਆ ਕਿਹੜਾ ਰਹੂਗਾ?
ਇਹਦਾ ਵੀਰੇ ਸੂਆ ਦੂਜਾ ਆ, ਸੱਚ ਸੌਰੀ ਪਹਿਲ ਪਲੂਣ, ਇਹ ਪਹਿਲਣਾ ਵੀਰੇ, ਪਹਿਲਣ।
ਦੂਜਾ ਸੂਆ ਪਹਿਲਾ। ਠੀਕ ਆ ਗੱਲ।
ਹਾਂ ਇਹ ਪਹਿਲਣਾ ਵਿੱਚ।
ਕਿੰਨੇ ਦਿਨ ਦੀ ਸੂਈ ਆ?
ਇਹਨੂੰ ਵੀਰੇ, ਇਹਨੂੰ ਸੂਈ ਨੂੰ ਹੋ ਗਏ ਵੀਰੇ 5 ਦਿਨ ਅੱਜ।
ਕਿੰਨਿਆਂ ਦੁੱਧ ਅੱਜ?
ਦੁੱਧ ਦੇ ਥੱਲੇ 11 ਕਿਲੋ ਜਮਾ ਕੰਡੇ ਲਾਉਂਦੀ ਆ ਵੀਰੇ, 11-12 ਕਿਲੋ ਹਾਜ਼ਰ ਆ ਜਮਾ ਵੀਰੇ।
11 ਕਿਲੋ ਹਾਜ਼ਰ ਹੈ, ਟਾਈਮ ਤੋਂ ਟਾਈਮ ਚੋਣ ਵਾਲਾ, ਤਸੱਲੀ ਕਰਾ ਦਾਂਗੇ।
ਟਾਈਮ ਤੋਂ ਟਾਈਮ ਚਵਾ ਦਾਂਗੇ ਵੀਰੇ 11 ਕਿਲੋ, ਜਮਾ ਤਸੱਲੀ ਕਰਾ ਦਾਂਗੇ ਵੀਰੇ।
ਠੀਕ ਆ ਗੱਲ। ਕਮਾਲ ਆ ਇੱਥੋਂ ਕੱਦ ਵੀ ਚੰਗਾ ਤੇ ਲੇਵਾ ਬਿਲਕੁਲ ਫਿਟਿੰਗ ਵਾਲਾ ਰਹੂਗੀ।
ਜੇਰ ਜੂਰ ਦੀ ਆਪਣੀ ਗਾਰੰਟੀ ਆ ਬਾਈ।
ਸੂਆ ਰਹੂਗੀ ਪਹਿਲਾ ਤੇ ਰਹੂਗੀ ਕ੍ਰੋਸ ਅੰਗ ਚ, ਗਰਮੀ ਸਰਦੀ ਜਿੱਦਾਂ ਦੇ ਮਰਜ਼ੀ ਮੌਸਮ ਚ ਰੱਖ ਲਿਓ। ਚਵਾਈ ਦੀ ਗੱਗੀ ਕਿਵੇਂ ਰਹੂਗੀ?
ਇੱਕ ਨੰਬਰ ਵੀਰੇ, ਥਣ ਮੁੱਠੀ ਵਾਲਾ।
100 ਦੀ 100, ਛਰਲਾ ਛਿੱਟਾ ਟਾਈਟ ਫਾਈਟ ਗਾਰੰਟੀ ਰਹੂ ਜਮੀ।
ਹਾਂਜੀ ਵੀਰੇ, ਮੈਂ ਕਹਿੰਦਾ ਇੱਕ ਨੰਬਰ ਆ, ਮਾਰ ਦੇਣਾ ਚਵਾਈ ਕਰ ਜਮਾ ਗਾਰੰਟੀ ਵੀਰੇ।
ਠੀਕ ਆ ਗੱਲ। ਆ ਲੈ ਚੱਲ ਅੰਦਰਲੇ ਬੰਨੇ। ਤੇ ਕਿੰਨਾ ਕੁ ਦੁੱਧ ਕਰ ਸਕਦੀ ਆ ਮਰੇ ਮੂਲੇ ਲਾ ਕੇ?
ਦੁੱਧ 15 ਕਿਲੋ ਪਾ ਦੂ ਵੀਰੇ।
ਅੱਜ ਕਿੰਨਾ ਦੱਸਿਆ?
ਅੱਜ ਵੀਰੇ 11 ਹੋ।
ਅੱਜ 11 ਹਾਜ਼ਰ ਹੈ, ਜਿੰਨਾ ਅੱਜ ਹਾਜ਼ਰ ਹੈ ਉਹ ਚਵਾ ਦਾਂਗੇ ਆਪਾਂ ਡੰਗ ਤੋਂ ਡੰਗ।
ਹਾਂਜੀ ਵੀਰੇ, 11 ਚਵਾ ਦਾਂਗੇ ਵੀਰੇ। ਮੈਂ ਕਹਿਣਾ 10 ਦਿਨ ਚਲੋ ਜੀ।
ਕਿੰਨੇ ਪੈਸੇ ਲਵਾਂਗੇ ਜੀ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ 57,000 ਦੀ ਵੱਛੀ ਦੇਵਾਂਗੇ।
3 ਘੱਟ 60 ਦੀ।
ਹਾਂਜੀ ਵੀਰੇ, ਕੱਦ ਚੰਗਾ ਵੀਰੇ,
ਕੱਦ ਚੰਗਾ ਹਨਾ, ਆ ਕੱਦ ਦਾ ਆਈਡੀਆ ਕਰਾ ਦੇ ਨਾਲ ਖੜ ਕੇ ਮਾੜਾ ਜਿਹਾ। ਇੱਥੋਂ ਮਾਰਦੀ ਗਰੀ ਆ ਤਰਨੋਂ ਲੱਭੀ ਕੈਮਰਾ, ਬਾਈ ਛੱਡ ਦੇ ਬਾਈ। ਇੱਥੋਂ ਸਾਈਡ ਤੋਂ ਕਰਾ ਦੀ ਚੈੱਕ।
ਪੂਰ ਸਰਲਾ ਸਭ ਕਾ ਜੀ ਗਾਰੰਟੀ ਹੈ ਵੀਰੇ।
ਸ਼ਰਲਾ ਛਿੱਟਾ, ਥਣ ਵੱਧ ਘੱਟ, ਭਾਰ ਬੋਝ ਉਹ ਚੀਜ਼ ਦੀ ਬਾਈ ਕਹਿੰਦਾ ਹਰੇਕ ਪੱਖ ਤੋਂ ਗਾਰੰਟੀ ਰਹੂਗੀ।
ਆਹ ਦੇਖੀ ਮੈਲਾ ਜਿਹਾ ਜੀ ਕੱਢੀ ਜਾਂਦੀ ਆ, ਉੱਠੀ ਆਉਣਾ ਮੈਲਾ ਮੂਲਾ ਜਿਹਾ ਕੱਢੀ ਜਾਂਦੀ ਆ।
ਇਹ ਮੰਨ ਲਓ ਵੀ ਮੈਲਾ ਮੂਲਾ ਜਾਂ ਸੁੱਟਦੀ ਆ, ਹਲੇ ਥੋੜੇ ਦਿਨਾਂ ਦੀ ਸੂਈ ਆ।
ਹਾਂ ਬੱਚਾ ਵੀਰੇ, ਬੱਚਾ।
ਬੱਚਾ ਕੀ ਆ ਨਾਲ ਇਹਦੇ? ਨਾਲ ਆ ਗਿਆ ਮੇਲ ਕਾਫ। ਇਹ ਬਾਈ ਕਹਿੰਦਾ ਦੇ ਦਾਂਗੇ 57 ਦੀ। ਤੇ ਹੁਣ ਮਾਰ ਦੇ ਲੱਭੀ ਆ ਵੱਛੀ ਤੇ ਕੈਮਰਾ ਓਏ, ਪੂਰੀ ਅਸਲ ਆ ਗਈ ਹੈ ਨਾ।
ਹਾਂਜੀ ਵੀਰੇ,
ਇਹਦੀ ਕਿੰਨੀ ਕੁ ਉਮਰ ਆ
ਇਹ ਵੀਰੇ ਵੱਛੀ ਐ ਮੰਨ ਵੀ 9 ਮਹੀਨਿਆਂ ਦੀ ਆ।
ਕੁੱਲ? ਥਣ ਸਿੰਗਲ ਚਾਰ ਰਹਿਣਗੇ।
ਹਾਂਜੀ ਵੀਰੇ, ਹਾਂਜੀ ਵੀਰੇ, ਹੁਣ ਤਾਂ ਵੈਸੇ ਇਹਦਾ ਸੌਦਾ ਹੋਇਆ ਪਿਆ ਸਾਡਾ ਫੋਨ ਤੇ।
ਇੱਥੋਂ ਕਰਾ ਦੀ ਲੱਭੀ ਚੈੱਕ। ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਵੀਰੇ, ਹਾਂ ਵੇਚੀ ਹੈ ਵੀਰੇ, ਊਂ ਤਾਂ ਉਹਦੇ 500 ਰੁਪਏ ਪਾਇਆ ਹੋ ਸਕਦਾ ਲੈ ਕੇ ਜਾਵੇ ਨਾ ਲੈ ਕੇ ਜਾਵੇ, ਉਹਨੂੰ ਦਿਖਾ ਦਿੰਦੇ ਆਪਾਂ।
ਇਹ ਆਪਾਂ ਵੇਚਣੀ ਆ ਹੁਣ। ਠੀਕ ਆ ਗੱਲ।
ਹਾਂਜੀ ਵੀਰੇ,
ਹਾਂ ਬਾਕੀ ਉਹ ਫੋਨ ਤੇ ਕਰ ਲਿਓ ਵੀ ਜਿੱਦਾਂ ਦੀ ਸਿਸਟਮ ਹੋਊਗਾ ਨਾ ਜੇ।
ਹਾਂਜੀ ਉਹ ਫੋਨ ਤੇ ਕਰ ਲਾਂਗੇ ਡਿਸਕਸ। ਹਾਂਜੀ ਵੀਰੇ, ਜਮਾ ਓਰੀਜਨਲ ਡੈਨਮਾਰਕ 40 116 ਦੀ ਆ, ਚਾਹੇ ਬੰਦਾ ਉਹਦਾ DNA ਕਰਾ ਲੇ, ਚਾਹੇ ਕੁਛ ਮਰਜ਼ੀ ਕਰਾ ਲੇ ਵੀਰੇ, ਜਮਾ 100 ਦੀ 100 ਗਾਰੰਟੀ ਰਹੂ ਵੀਰੇ।
ਠੀਕ ਆ, ਗਾਰੰਟੀ ਰਹੂਗੀ। ਠੀਕ ਆ ਗੱਲ।
ਆਪਾਂ ਜੀਤੋਂ ਵੱਛੀ ਲਈ ਆ, ਮਾਲਕ ਨਾਲ ਗੱਲ ਕਰਾ ਦਾਂਗੇ। ਐ ਮੰਨ ਲਾ ਵੀ ਇਹਨੇ ਵੀਰੇ ਮਾਂ ਨੇ 40-45 ਕਿਲੋ ਦੁੱਧ ਵਾਲੀਆਂ ਸਾਰੀਆਂ ਗਾਵਾਂ ਉਹਨਾਂ ਕੋਲੇ, ਬੈਸਟ ਕੁਆਲਿਟੀ ਦਾ ਮਾਲ ਆ ਸਾਰਾ ਹੀ ਉਹਨਾਂ ਕੋਲੇ।
ਇਹਦੀ ਮਾਂ ਦੁੱਧ ਕਿੰਨਾ ਦੱਸਿਆ? ਠੀਕ ਆ, ਫਾਰਮ ਚੋਂ ਲਈ ਆ, ਉਹ ਗਾਰੰਟੀ ਰਹੂ ਆਪਣੀ ਹਰੇਕ ਪੱਖ ਤੋਂ, DNA ਤੋਂ ਲਾ ਕੇ।
ਹਾਂਜੀ ਵੀਰੇ, ਗਾਰੰਟੀ ਰਹੂ ਵੀਰੇ ਹਰ ਇੱਕ। ਹਾਂਜੀ ਵੀਰੇ, ਕੁਛ ਮਰਜ਼ੀ ਕਰਾ ਲੈਣ।
ਤੇ ਇਹਦਾ ਰੇਟ ਫਿਰ
ਇਹਦਾ ਵੀਰੇ ਰੇਟ ਜਿੰਨਾ ਮਰਜ਼ੀ ਕਰਾ ਲਾ, ਇਹ ਵੱਛੀ ਆਪਾਂ 37,500 ਦੀ ਦੇਵਾਂਗੇ ਵੀਰੇ, ਫਿਕਸ ਵੀਰੇ।
ਫਿਕਸ ਜੀ। ਤੋਰਦਾ ਹੀ ਖੋਲ ਕੇ ਆ, ਤੋਰ ਦੇ ਲਿਆ ਪਰਲੇ ਬੰਨੇ ਇਹ।
ਤੋਰ ਦੇ ਬਾਈ।
ਤੇ ਇਹਦੀ ਉਮਰ ਬਾਈ ਕਹਿੰਦਾ ਲਗਭਗ 9 ਮਹੀਨਿਆਂ ਦੇ ਆ, ਕਿਉਂਕਿ ਬਾਈ ਵਰਗਿਆਂ ਨੇ ਖਰੀਦੀ ਵੀ ਆ। ਜਿਹੜੇ ਸੱਜਣ ਤੋਂ ਖਰੀਦੀ ਆ ਉੱਥੇ ਦੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ, ਤੇ ਜਿਹੜੇ ਸੀਮਨ ਦੀ ਦੱਸੀ ਆ ਉਹਦੀ DNA ਤੱਕ ਦੀ ਗਾਰੰਟੀ ਹੋਊ। ਕਮਾਲਾ ਕਮਾਲਾ ਚਿੱਤੇ ਦਾ ਲੱਗਿਆ ਨਹੀਂ ਲੱਭੀ ਅਜੇ ਰਿੰਗ ਦੀ ਆ।
ਹੁਣੀ ਆਈ ਆ ਬਾਈ GuRi.
ਕਰਦੀ ਆ ਗਾਵਾਂ ਨੂੰ ਯਾਦ, ਕਰਦੀ ਆ ਪਰਿਵਾਰ ਯਾਦ ਪੁਰਾਣਾ। ਲੈ ਚੱਲ, ਲੈ ਚੱਲ, ਲੈ ਚੱਲ ਘੁਮਾ ਕੇ।
ਬਸ ਬਸ।
ਥਣ ਰਹਿਣਗੇ ਸਿੰਗਲ ਚਾਰ, ਕਿਉਂਕਿ ਇਹਨਾਂ ਦੇ
ਹੁਣ ਐ ਜਿਵੇਂ GuRi 8-9 ਮਹੀਨੇ ਦੀ ਹਾਈਟ ਬਹੁਤ ਆ ਦੇਖੀ ਦੀ ਬੱਚੀ ਦੀ, ਐ ਮੰਨ ਲਾ ਯਾਰ ਪੂਰੀ ਵੱਡੀ ਬਣੂ, ਪੂਰੀ ਸਾਹਮਣੇ ਆ ਬਈ, ਫੀਡ ਦੀ ਭਲੀ ਹੋਈ ਆ, ਲੈ ਦਾਣੇ ਦੀ ਪਲੀ ਹੋਈ ਆ ਬੱਚੀ ਵੀਰੇ।
ਠੀਕ ਆ ਗੱਲ। ਸਾਮੀ ਸੂਮੀ ਤਾਂ ਪੂਰੀ ਹੋਈ ਆ ਨਾ। ਠੀਕ ਆ ਗੱਲ। ਤੇ ਰੇਟ ਦਾ ਕੀ ਦੱਸਿਆ ਗੱਗੀ?
ਰੇਟ ਵੀਰੇ 37.5 ਲੈਣਾ ਵੀਰੇ ਇਹਦਾ, 400 ਵੀ ਨਹੀਂ, 100 ਵੀ ਨਹੀਂ ਘੱਟ ਲੈਣਾ ਆਪਾਂ ਇਹਦਾ, 37.5 ਤੋਂ।
37,000 ਤੇ 500 ਲੈਣਾ।
ਹਾਂਜੀ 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 ਵੀਰੇ।
ਠੀਕ ਆ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਵਾਰੀ ਬੱਚੀ ਦੀ ਮਾੜੀ ਜਿਹੀ ਹੋਰ ਇੱਧਰ ਮਾਰ ਦੇ ਫੇਸ ਜੇ ਤੇ।
ਕਰਾ ਦੇ, ਕਰਾ ਦੇ ਲੱਭੀ, ਤਸੱਲੀ ਕਰਾ ਦੇ, ਤਸੱਲੀ ਕਰਾ ਦੇ ਗੱਗੀ ਦੀ ਪੂਰੀ ਫੁੱਲ, ਤੇ ਥੱਲਿਓਂ ਕਰਾ ਦੇ ਚੈੱਕ। ਥਣ ਸਿੰਗਲ ਚਾਰ, ਕਿਉਂਕਿ ਜ਼ਿਆਦਾ ਸਮੱਸਿਆ ਇਹਨਾਂ 'ਚ ਥਣਾਂ ਦੀ ਰਹਿੰਦੀ ਆ, ਕਿਸੇ ਦੇ 5 ਆ ਜਾਂਦੇ ਆ, ਕਿਸੇ ਦੇ 6 ਆ ਜਾਂਦੇ ਆ, ਤੇ ਥਣ ਰਹਿਣਗੇ ਸਿੰਗਲ ਚਾਰ।
ਥਣ ਸਿੰਗਲ 4 ਵੀਰੇ, ਗਾਰੰਟੀ ਆ। ਸਿੰਗਲ 4 ਨੇ ਵੀਰੇ, ਐਂ ਮਾੜਾ ਜਿਹਾ ਲਵੇ ਲਾਈ ਲੈ, ਸਿੰਗਲ 4।
ਉਹ ਚੈੱਕ ਵੀ ਤੁਹਾਨੂੰ ਕਰਾਤੇ, ਉਮਰ ਬਾਈ ਨੇ ਦੱਸਤੀ, ਸੀਮਨ ਦੱਸਤਾ, ਮਾਂ ਦਾ ਰਿਕਾਰਡ ਦੱਸਤਾ, A ਤੋਂ ਲਾ ਕੇ Z ਤੱਕ ਰਿਕਾਰਡ ਦੇਤਾ ਸਾਰਾ।
ਇੱਥੋਂ ਆਈਡੀਆ ਲਾ ਲੈ ਵੀ ਕਿੱਡੀ ਕਾ।
ਇੱਕ ਇਹ ਬੱਚੀ ਦਿਖਾਤੀ, ਇੱਕ ਆ ਪਹਿਲਣ ਬੈੜ ਆ, ਤੇ ਬਾਕੀ ਇਧਰਲੇ ਬੰਨੇ ਆ ਬੈੜਾਂ ਦਿਖਾਤੀ, ਲਾਸਟ ਤੇ ਤੁਹਾਨੂੰ ਦਿਖਾਤੀ ਇੱਕ ਮੱਝ। ਨੰਬਰ ਸਕਰੀਨ ਤੇ ਚੱਲਦਾ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ, ਪਾਸ ਕਰਕੇ, ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।